ਤਾਕਤ ਹੈ ਉਹ ਵਾਹਿਗੁਰੂ ਦਿੰਦਾ ਹੈ। ਤੇ ਅਗਲੀ ਗੱਲ, ਜਿਹੜਾ ਤਾਕਤ ਦਿੰਦਾ ਹੈ ਉਹ ਖੋਹ ਵੀ ਸਕਦਾ ਹੈ, ਖੋਹ ਵੀ ਸਕਦਾ ਹੈ। ਤੇ ਜਿਹੜੀ ਤਾਕਤ ਹੈ ਉਹ ਸਦਾ ਨਹੀਂ ਰਹਿੰਦੀ, ਕੁਝ ਸਮੇਂ ਲਈ ਉਹ ਮਿਲਦੀ ਹੈ। ਤਾਕਤ ਸਾਰਿਆਂ ਨੂੰ ਮਿਲਦੀ ਹੈ, ਇਹ ਨਹੀਂ ਵੀ ਮਿਲਦੀ ਨਹੀਂ। ਕੋਈ ਚੰਗੇ ਪਾਸੇ ਲਾ ਜਾਂਦਾ ਹੈ, ਕੋਈ ਮਾੜੇ ਪਾਸੇ ਲਾ ਜਾਂਦਾ ਹੈ। ਆਏ ਤਾਂ ਮਾੜੇ ਵੀ ਨੇ ਇੱਥੇ, ਚੰਗੇ ਵੀ ਆਏ ਨੇ। ਇੱਕ ਮੱਥਾ ਟੇਕਣ ਵਾਲੇ ਆਏ ਨੇ, ਇੱਕ ਮੱਥਾ ਲਾਉਣ ਵਾਲੇ ਆਏ ਨੇ। ਮੱਥਾ ਉਹੀ ਹੈ, ਇੱਕ ਨੇ ਟੇਕਤਾ ਬਈ ਇਹ ਮੱਥੇ 'ਚ ਕੋਈ ਫਤੂਰ ਨਾ ਆ ਜਾਵੇ। ਜਦੋਂ ਵੀ ਖਰਾਬ ਹੋਇਆ ਬੰਦੇ ਦਾ ਮੱਥਾ ਖਰਾਬ ਹੋਇਆ, ਜਿਹਦਾ ਮੱਥਾ ਖਰਾਬ ਹੋ ਗਿਆ ਉਹਦਾ ਘਰ ਵੀ ਤਬਾਹ, ਉਹਦਾ ਸਮਾਜ ਵੀ ਤਬਾਹ, ਉਹਦਾ ਦੇਸ਼ ਵੀ ਤਬਾਹ, ਉਹ ਜਿੱਥੇ ਜਿੱਥੇ ਗਿਆ ਤਬਾਹ। ਤੇ ਜਿਹਦਾ ਮੱਥਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਟਿਕ ਗਿਆ, ਉਹਦਾ ਸਾਰਾ ਜੀਵਨ ਤੇ ਉਹਦੀ ਸੰਗਤ ਕਰਨ ਵਾਲਿਆਂ ਦਾ ਜੀਵਨ ਸਫਲ ਹੋ ਗਿਆ। ਇੱਕ ਮੈਂ ਬੇਨਤੀ ਕਰਨ ਲੱਗਿਆ, ਬੇਨਤੀ ਇਹ ਹੈ ਕਿ ਜਿਹੜੀ ਤਾਕਤ ਹੈ ਉਹ ਵਾਹਿਗੁਰੂ ਦਿੰਦਾ ਹੈ। ਆਪਾਂ ਬਾਰ-ਬਾਰ ਵਾਹਿਗੁਰੂ ਦੀ ਗੱਲ ਤਾਂ ਕਰ ਰਹੇ ਹਾਂ ਕਿਉਂਕਿ ਵਾਹਿਗੁਰੂ ਨਾਲ ਹੀ ਇਹ ਸਾਰੀ ਸੰਸਾਰ ਦੀ ਸ਼ਾਨ ਕਾਇਮ ਹੈ, ਉਹ ਤੋਂ ਬਿਨਾਂ ਕੁਝ ਨਹੀਂ ਇੱਥੇ। ਜਿਹੜੀ ਤਾਕਤ ਹੈ ਉਹ ਵਾਹਿਗੁਰੂ ਦਿੰਦਾ ਹੈ, ਚਾਹੇ ਕੋਈ ਰੁਤਬਾ ਵੱਡਾ ਹੋ ਜਾਵੇ, ਚਾਹੇ ਕੋਈ ਅਮੀਰੀ ਆ ਜਾਵੇ, ਚਾਹੇ ਕੋਈ ਬਾਦਸ਼ਾਹੀ ਆ ਜਾਵੇ, ਕੁਝ ਵੀ ਆ ਜਾਵੇ, ਜੋ ਤਾਕਤ ਹੈ ਉਹ ਵਾਹਿਗੁਰੂ ਦਿੰਦਾ ਹੈ। ਤੇ ਅਗਲੀ ਗੱਲ, ਜਿਹੜਾ ਤਾਕਤ ਦਿੰਦਾ ਹੈ ਉਹ ਖੋਹ ਵੀ ਸਕਦਾ ਹੈ, ਖੋਹ ਵੀ ਸਕਦਾ ਹੈ। ਤੇ ਜਿਹੜੀ ਤਾਕਤ ਹੈ ਉਹ ਸਦਾ ਨਹੀਂ ਰਹਿੰਦੀ, ਕੁਝ ਸਮੇਂ ਲਈ ਉਹ ਮਿਲਦੀ ਹੈ। ਹੁਣ ਜੇ ਤਾਂ ਕੋਈ ਨਾਮ ਜਪ ਲਵੇ ਉਹ ਤਾਂ ਚੰਗੇ ਪਾਸੇ ਲਾ ਦਿੰਦਾ ਬਈ ਭਾਈ ਇੱਥੇ ਕਿਹੜਾ ਰਹਿਣਾ, ਸੇਵਾਦਾਰ ਬਣ ਜਾਓ, ਸੇਵਾ ਕਰ ਲਓ, ਇਹ ਸਦਾ ਤਾਂ ਰਹਿਣੀ ਨਹੀਂ। ਤੇ ਜਿਹੜਾ ਬੰਦਾ ਕੋਈ ਸਤਸੰਗਤ ਨਾ ਕਰ ਸਕੇ ਉਹ ਅਤਿਆਚਾਰ ਕਰਦਾ ਹੈ। ਅਤਿਆਚਾਰੀਆਂ ਨੂੰ ਦੁਨੀਆ ਲਾਹਨਤਾਂ ਪਾਉਂਦੀ ਹੈ, ਸੇਵਾਦਾਰਾਂ ਦੀਆਂ ਦੁਨੀਆ ਵਾਰਾਂ ਗਾਉਂਦੀ ਹੈ। ਤਾਕਤ ਸਾਰਿਆਂ ਨੂੰ ਮਿਲਦੀ ਹੈ, ਇਹ ਨਹੀਂ ਵੀ ਮਿਲਦੀ ਨਹੀਂ। ਕੋਈ ਚੰਗੇ ਪਾਸੇ ਲਾ ਜਾਂਦਾ, ਕੋਈ ਮਾੜੇ ਪਾਸੇ ਲਾ ਜਾਂਦਾ। ਆਏ ਤਾਂ ਮਾੜੇ ਵੀ ਨੇ ਇੱਥੇ, ਚੰਗੇ ਵੀ ਆਏ ਨੇ। ਇੱਕ ਮੱਥਾ ਟੇਕਣ ਵਾਲੇ ਆਏ ਨੇ, ਇੱਕ ਮੱਥਾ ਲਾਉਣ ਵਾਲੇ ਆਏ ਨੇ। ਮੱਥਾ ਉਹੀ ਹੈ, ਇੱਕ ਨੇ ਟੇਕਤਾ ਬਈ ਇਹ ਮੱਥੇ 'ਚ ਕੋਈ ਫਤੂਰ ਨਾ ਆ ਜਾਵੇ। ਜਦੋਂ ਵੀ ਖਰਾਬ ਹੋਇਆ ਬੰਦੇ ਦਾ ਮੱਥਾ ਖਰਾਬ ਹੋਇਆ, ਜਿਹਦਾ ਮੱਥਾ ਖਰਾਬ ਹੋ ਗਿਆ ਉਹਦਾ ਘਰ ਵੀ ਤਬਾਹ, ਉਹਦਾ ਸਮਾਜ ਵੀ ਤਬਾਹ, ਉਹਦਾ ਦੇਸ਼ ਵੀ ਤਬਾਹ, ਉਹ ਜਿੱਥੇ ਜਿੱਥੇ ਗਿਆ ਤਬਾਹ। ਤੇ ਜਿਹਦਾ ਮੱਥਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਟਿਕ ਗਿਆ, ਉਹਦਾ ਸਾਰਾ ਜੀਵਨ ਤੇ ਉਹਦੀ ਸੰਗਤ ਕਰਨ ਵਾਲਿਆਂ ਦਾ ਜੀਵਨ ਸਫਲ ਹੋ ਗਿਆ। ਮੱਥਾ ਲਾਉਣ ਵਾਲਿਆਂ ਦਾ ਸਭ ਕੁਝ ਤਬਾਹ ਹੋ ਗਿਆ, ਮੱਥਾ ਟੇਕਣ ਵਾਲਿਆਂ ਨੂੰ ਉਹ ਗੁਰਗੱਦੀਆਂ ਦੇਤੀਆਂ। ਬਾਬਰ ਨੇ ਮੱਥਾ ਲਾਇਆ, ਕਹਿੰਦਾ ਜੀ ਰਾਜ ਕਰਨ ਨੂੰ ਦਿਲ ਕਰਦਾ। ਮਹਾਰਾਜ ਕਹਿੰਦੇ ਰਾਜ ਕਰੋਗੇ, ਪਰ ਜਿੰਨਾ ਚਿਰ ਨਿਆਂ ਕਰੋਗੇ ਰਾਜ ਰਹੂਗਾ, ਜਿੱਦਣ ਤੇਰੇ ਵਾਰਸਾਂ ਨਿਆਂ ਕਰਨਗੇ ਤੁਹਾਡਾ ਰਾਜ ਖਤਮ ਹੋ ਜਾਣਾ।
ਕਿੱਥੇ ਆ ਬਾਬਰ? ਮੱਥਾ ਲਾਇਆ। ਬਾਬੇ ਲਹਿਣੇ ਨੇ ਮੱਥਾ ਟੇਕਿਆ, ਬਾਬੇ ਲਹਿਣੇ ਨੇ ਮੱਥਾ ਟੇਕਿਆ, ਮੱਥਾ ਟੇਕਤਾ, ਗੁਰਗੱਦੀ ਹੋਈ ਦੇਤੀ, ਗੁਰੂ ਅੰਗਦ ਦੇਵ ਜੀ ਬਣਾਤੇ। ਅੱਗੇ ਹੋਰ ਵੀ ਮਿਸਾਲਾਂ ਨੇ, ਆਪਾਂ ਨੂੰ ਪਤਾ ਹੀ ਹੈ। ਮੱਥਾ ਟੇਕਣ ਵਾਲੇ ਤੇ ਮੱਥਾ ਲਾਉਣ ਵਾਲੇ, ਇਹ ਦੋ ਕੈਟਾਗਰੀਆਂ ਨੇ ਇੱਥੇ ਧਰਤੀ ਦੇ ਉੱਤੇ। ਪਰ ਮਹਾਰਾਜ ਕਹਿੰਦੇ ਨੇ, ਭਾਈ, ਇਹ ਸਮਾਂ ਸਦਾ ਨਹੀਂ ਰਹਿਣਾ। ਇਹ ਜਵਾਨੀ ਹੈ ਸੋਹਣਿਆ 4 ਦਿਨ ਦੀ, ਇਹਨੇ ਢਲਦਿਆਂ ਢਲਦਿਆਂ ਢਲ ਜਾਣਾ। ਰੰਗ ਰੂਪ ਤੇ ਹੁਸਨ ਨੂੰ ਕਾਲ ਛਲੀਏ, ਇੱਕ ਦਿਨ ਛਲਦਿਆਂ ਛਲਦਿਆਂ ਛਲ ਜਾਣਾ। ਚੰਦਨ ਦੇਹੀ ਨੇ ਚੰਦਨ ਦੀ ਚਿਖਾ ਤੇ ਵੀ, ਉਹ ਮਿੱਤਰਾ, ਜਲਦਿਆਂ ਜਲਦਿਆਂ ਜਲ ਜਾਣਾ। ਚਰਨ ਮਿੱਟੀ ਦੀ ਢੇਰੀ ਦੇ ਵਿੱਚ ਮਿੱਟੀ, ਇੱਕ ਦਿਨ ਰਲਦਿਆਂ ਰਲਦਿਆਂ ਰਲ ਜਾਣਾ। ਸਿੰਘ ਪਹੁੰਚ ਗਏ ਅਹਿਮਦਨਗਰ।